ਤੁਸੀਂ ਏਅਰਪੋਰਟਾਂ ਦੇ ਉੱਤੇ ਤਾਂ ਡਿਊਟੀ ਫ੍ਰੀ ਜ਼ਰੂਰ ਦੇਖੀ ਹੋਣੀ ਆ, ਪਰ ਜਦੋਂ ਅਸੀਂ by land, by truck, by road ਅਸੀਂ ਸਰਹੱਦ ਟੱਪਦੇ ਹਾਂ ਤਾਂ ਉਦੋਂ ਵੀ ਸਾਨੂੰ ਇਹ ਡਿਊਟੀ ਫ੍ਰੀ ਟੱਕਰਦੀਆਂ। ਅੱਜ ਮੈਂ ਪਹੁੰਚ ਗਿਆ ਜੀ ਫਿਰ ਤੋਂ ਹਿਲਟਨ ਮੇਨ ਵਾਲੇ ਬਾਰਡਰ ਦੇ ਉੱਤੇ। ਪੰਜ ਛੇ ਲਾਈਨਾਂ ਇਹਨਾਂ ਨੇ ਦਿੱਤੀਆਂ ਹੁੰਦੀਆਂ ਗੱਡੀਆਂ ਦੇ ਟੱਪਣ ਨੂੰ, ਪਰ ਸਾਡੇ ਟਰੱਕਾਂ ਦੇ ਟੱਪਣ ਨੂੰ ਇਹਨਾਂ ਨੇ ਇੱਕ ਖੁੰਝ ਜਿਹੀ 'ਚ ਥਾਂ ਬਣਾਈ ਆ। ਉਹਦੇ ਵਿੱਚ ਦੀ ਅਸੀਂ ਜਾ ਕੇ ਇਹਨਾਂ ਨੂੰ ਆਪਦੇ ਪੇਪਰ ਵਰਕ ਅਤੇ ਡਾਕੂਮੈਂਟ ਆਪਦੇ ਅਤੇ ਆਪਦੀ ਪਾਸਪੋਰਟ ਵਗੈਰਾ ਚੈੱਕ ਕਰਾਉਣੇ ਹੁੰਦੇ ਆ। ਅਤੇ ਸਾਨੂੰ ਇੱਕ ਇਹਨਾਂ ਨੇ ਸਪੈਸ਼ਲ ਏਸ ਕਹਿੰਦੇ ਆ, ਉਹ ਇਹਨਾਂ ਨੂੰ ਅਸੀਂ ਹੈਂਡ ਓਵਰ ਕਰਨਾ ਹੁੰਦਾ। ਅਤੇ ਉਸ ਤੋਂ ਬਾਅਦ ਇਹ ਸਾਡੇ ਤੋਂ ਕੁਛ ਕੁ ਸਵਾਲ ਪੁੱਛਦੇ ਆ ਕਿ ਕਿੱਥੇ ਜਾਣਾ, ਕੀ ਹੈ ਅਤੇ ਕਿੰਨੇ ਦਿਨਾਂ ਲਈ ਜਾਣਾ। ਆਪਾਂ ਫਿਰ ਮੇਨ ਐਂਟਰ ਹੋ ਗਏ ਹਾਂ ਜੀ, ਅਤੇ ਅੱਜ ਆਪਾਂ ਜਾ ਰਹੇ ਹਾਂ ਨਿਊਯਾਰਕ ਸਿਟੀ ਦੇ ਸ਼ਹਿਰ ਹੈਰੀਮੈਨ। ਅਮਰੀਕਾ ਨੇ ਨਹਿਰਾਂ ਨੂੰ ਆਪਦਾ ਸਟੇਟਾਂ ਦਾ ਸਰਹੱਦੀ ਬਾਰਡਰ ਬਣਾਇਆ ਹੋਇਆ ਹੈ ਅਤੇ ਅੱਜ ਮੇਨ ਤੋਂ ਨਿਊ ਹੈਂਪਸ਼ਾਇਰ ਦੇ ਵਿੱਚ ਜਦੋਂ ਐਂਟਰ ਹੋ ਰਹੇ ਹਾਂ ਤਾਂ ਆ ਬ੍ਰਿਜ ਆਉਂਦਾ ਆ, ਜਿਹਨੂੰ ਵੀ ਵੱਖ-ਵੱਖ ਇਹ ਦਰਿਆ ਹੀ ਕਰਦਾ ਹੈ। ਅਤੇ ਇਸ ਦਰਿਆ ਦੇ ਵਿੱਚ ਸ਼ਿਪਾਂ ਵੀ ਆਉਂਦੀਆਂ ਨੇ ਜਿਹੜੀਆਂ ਨੇਵੀ ਦੀਆਂ ਹੁੰਦੀਆਂ, ਉਹ ਅਕਸਰ ਹੀ ਇੱਥੇ ਖੜ੍ਹੀਆਂ ਦੇਖਦੇ ਹਾਂ। ਅਮਰੀਕਾ ਦੇ ਚੜ੍ਹਦੇ ਪਾਸੇ ਬੜੀ ਬਾਰਿਸ਼ ਰਹਿੰਦੀ ਆ, ਸਨੋ ਵਾਲੇ ਟਾਈਮ ਸਨੋ ਬੜੀ ਰਹਿੰਦੀ ਆ ਅਤੇ ਜਦੋਂ ਮੀਂਹ ਆ ਜਾਂਦਾ ਤਾਂ ਮੀਂਹ ਵੀ ਬੱਸ ਕਰਾ ਕੇ ਹੀ ਮੰਨਦਾ। ਸਾਲ ਦੇ ਕਰੀਬ ਸੱਤਰ ਅੱਸੀ ਪਰਸੈਂਟ ਇੱਥੇ ਜਾਂ ਤਾਂ ਮੀਂਹ ਜਾਂ ਫਿਰ ਸਨੋ ਰਹਿੰਦੀ ਰਹਿੰਦੀ ਆ, ਅਤੇ ਇਸ ਕਰਕੇ ਇੱਥੇ ਹਰਿਆਲੀ ਵੀ ਕਾਫੀ ਹੈਗੀ ਆ ਅਤੇ ਵਾਤਾਵਰਨ ਵੀ ਇੱਥੇ ਕਾਫੀ ਸਾਫ਼ ਆ, ਤਾਂ ਇਸ ਕਰਕੇ ਇੱਥੇ ਆਬਾਦੀ ਵੀ ਬਹੁਤ ਜ਼ਿਆਦਾ ਆ ਬਾਕੀ ਅਮਰੀਕਾ ਦੇ ਸ਼ਹਿਰਾਂ ਨਾਲੋਂ। ਮੈਂ ਰਾਤ ਨੂੰ ਹੈਰੀਮੈਨ ਨਿਊਯਾਰਕ ਦੇ ਵਿੱਚ ਪਹੁੰਚ ਗਿਆ ਸੀਗਾ ਅਤੇ ਹੁਣ ਮੇਰੀ ਸਲਾਹ ਇਹ ਆ ਕਿ ਮੈਂ ਰਾਤ ਨੂੰ ਇੱਥੇ ਰੁਕ ਜਾਣਾ ਅਤੇ ਸਵੇਰੇ ਆਪਦਾ ਟ੍ਰੇਲਰ ਡਰੋਪ ਕਰਕੇ ਸਾਨੂੰ ਹੋਰ ਕੋਈ ਲੋਡ ਮਿਲ ਜੂਗਾ ਅਤੇ ਅਸੀਂ ਉਹਨਾਂ ਟਾਈਮ ਇੱਥੇ ਵੇਟ ਕਰਾਂਗੇ। ਮੇਰਾ ਜਿਹੜਾ ਲੋਡ ਸੀਗਾ ਉਹ ਸ਼ਾਮ ਤੱਕ ਰੈਡੀ ਹੋਣਾ ਸੀ, ਉਹਨਾਂ ਟਾਈਮ ਮੈਂ ਇੱਥੇ ਵੇਟ ਕਰਨ ਲੱਗ ਗਿਆ। ਅਤੇ ਇਹ ਜਿਹੜਾ ਹੈਰੀਮੈਨ ਹੈ, ਹੈਰੀਮੈਨ ਦੀ ਜ਼ਿਆਦਾਤਰ ਆਬਾਦੀ ਹੈਗੀ ਆ ਯਹੂਦੀਆਂ ਦੀ। ਇੱਥੇ ਅਕਸਰ ਹੀ ਯਹੂਦੀ ਆਪਦੇ ਜਿਹੜੇ ਟਰਡੀਸ਼ਨਲ ਪਹਿਰਾਵੇ ਦੇ ਵਿੱਚ, ਆਪਦੇ ਜਿਹੜੇ ਸੱਭਿਆਚਾਰਕ ਪਹਿਰਾਵੇ ਹੁੰਦੇ ਇਹਨਾਂ ਦੇ, ਉਹਨਾਂ ਦੇ ਵਿੱਚ ਬੰਦਾ ਅਤੇ ਬੁੜੀ ਅਤੇ ਉਹਨਾਂ ਦੇ ਜਵਾਕ ਸਾਰੇ ਹੀ ਆਮ ਦਿਖਦੇ ਆ। ਇਹਨਾਂ ਨੇ ਕਾਲੇ ਰੰਗ ਦੇ ਕੋਟ ਜਾਂ ਫਿਰ ਇਹਨਾਂ ਨੇ ਸਕਰਟਾਂ ਪਾਈਆਂ ਹੁੰਦੀਆਂ ਅਤੇ ਸਿਰ ਦੇ ਉੱਤੇ ਇੱਕ ਬੜੀ ਵੱਖਰੀ ਟਾਈਪ ਦੀ ਇਹਨਾਂ ਨੇ ਟੋਪੀ ਹੁੰਦੀ ਆ ਅਤੇ ਦੋ ਵਾਲਾਂ ਦੀਆਂ ਲਟਾਂ ਸੱਜੇ ਖੱਬੇ ਪਾਸੇ ਬੰਦਿਆਂ ਨੇ ਛੱਡੀਆਂ ਹੁੰਦੀਆਂ ਅਤੇ ਬੀਬੀਆਂ ਨੇ ਆਪਦੇ ਸਿਰ ਨੂੰ ਢੱਕ ਕੇ ਰੱਖਿਆ ਹੁੰਦਾ ਪਰ ਕਿਸੇ ਟੋਪੀ ਦੇ ਨਾਲ। ਤਾਂ ਇਹਨਾਂ ਦਾ ਵੀ ਆਪਦੇ ਧਰਮ ਪ੍ਰਤੀ ਬੜਾ ਪ੍ਰੇਮ ਹੈ ਤੇ ਬੜੇ ਕੱਟੜ ਨੇ ਆਪਦੇ ਧਰਮ ਦੇ ਪੱਖ ਪੱਖ ਨੂੰ ਲੈ ਕੇ। ਇਹੀ ਰੌਲਾ ਇਹਨਾਂ ਦਾ ਪੈਲਸਟੀਨ ਦੇ ਨਾਲ ਇਸ ਕਰਕੇ ਹੁਣ ਪੈ ਰਿਹਾ, ਕਿਉਂਕਿ ਇਹ ਕਹਿੰਦੇ ਆ ਕਿ ਅਸੀਂ ਆਪਦੇ ਧਰਮ ਨੂੰ ਵਧਾਉਣਾ ਆ ਤੇ ਪੈਲਸਟੀਨ ਵਾਲੇ ਕਹਿੰਦੇ ਕਿ ਸਾਨੂੰ ਵੀ ਜਿਉਣ ਦਾ ਹੱਕ ਹੈ। ਕੌਣ ਸੱਚਾ ਕੌਣ ਨਹੀਂ, ਇਹ ਤਾਂ ਹੁਣ ਪਰਮਾਤਮਾ ਜਾਣਦਾ। ਪਰ ਅੱਜ ਆਪਾਂ ਨੂੰ ਇੱਥੇ ਵੇਟ ਕਰਦੇ ਕਰਦੇ ਥੋੜ੍ਹਾ ਸਮਾਂ ਲੰਘਦਾ ਆ ਤੇ ਉਸ ਤੋਂ ਬਾਅਦ ਆਪਾਂ ਆ ਜਾਂਦਾ ਜੀ ਲੋਡ। ਅੱਜ ਜਿਹੜੀ ਸ਼ਹਿਰ ਦੇ ਵਿੱਚ ਮੈਂ ਪਹੁੰਚਿਆ, ਇਹਦਾ ਨਾਮ ਹੈਗਾ ਜੀ ਜੋਨਸਟਾਊਨ। ਇਹ ਸ਼ਹਿਰ ਇੱਕ ਬ੍ਰਿਟਿਸ਼ ਸੁਪਰਡੈਂਟੈਂਟ ਜਿਹੜਾ ਅਮਰੀਕਾ ਦੇ ਵਿੱਚ ਸੀਗਾ, ਪਰ ਉਹ ਕੰਮ ਅੰਗਰੇਜ਼ਾਂ ਦੇ ਲਈ ਕਰਦਾ ਸੀਗਾ, ਬ੍ਰਿਟੇਨ ਵਾਲਿਆਂ ਦੇ ਲਈ, ਵਿਲੀਅਮ ਜੋਨਸਟਾਊਨ, ਉਹਦੇ ਨਾਮ ਦੇ ਉੱਤੇ ਵਸਿਆ। ਤੇ ਉਹ ਮਸ਼ਹੂਰ ਆ ਇਸ ਕਰਕੇ ਕਿਉਂਕਿ ਉਹਨੇ ਜਿਹੜੇ ਇੱਥੋਂ ਦੇ ਨੇਟਿਵ ਸੀਗੇ, ਇੱਥੋਂ ਦੇ ਜਿਹੜੇ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਵਾਲੇ ਇੱਥੇ ਨੇਟਿਵ ਰਹਿੰਦੇ ਸੀਗੇ, ਜਿਨ੍ਹਾਂ ਨੂੰ ਇਹ ਰੈੱਡ ਇੰਡੀਅਨ ਵੀ ਕਹਿੰਦੇ ਨੇ, ਉਹਨਾਂ ਦੇ ਨਾਲ ਜਿਹੜੇ ਸਮਝੌਤੇ ਕੀਤੇ ਸੀ ਇਸ ਬੰਦੇ ਨੇ ਕੀਤੇ ਸੀਗੇ। ਇਹ ਕੰਮ ਜ਼ਰੂਰ ਇਹ ਬ੍ਰਿਟੇਨ ਦੇ ਲਈ ਕਰਦਾ ਸੀਗਾ, ਪਰ ਇਹ ਇਹ ਬਹੁਤ ਹੱਦ ਤੱਕ ਇਹ ਅਮਰੀਕਾ ਦੇ ਨਾਲ ਖੜਿਆ ਤੇ ਇਹਨੇ ਕਾਫੀ ਕਾਲਿਆਂ ਨੂੰ ਸਲੇਵ ਬਣਾ ਕੇ ਵੀ ਰੱਖਿਆ ਸੀਗਾ। ਬੜੀ ਕੰਟਰੋਵਰਸ਼ੀਅਲ ਜਿਹੀ ਫਿਗਰ ਹੈ ਇਹ, ਪਰ ਗੋਰੇ ਇਹਨੂੰ ਆਪਦਾ ਇੱਕ ਸੁਪਰਡੈਂਟ ਕਰਕੇ ਇਹਨੂੰ ਇੱਜ਼ਤ ਦਿੰਦੇ ਨੇ ਤੇ ਉਹਦੇ ਨਾਮ ਦੇ ਉੱਤੇ ਇਹ ਪਿੰਡ ਵਸਿਆ। ਪਿੰਡ ਕਾਫੀ ਹੀ ਪੁਰਾਤਨ ਹੈ, ਕਿਉਂਕਿ ਇਹਨਾਂ ਨੇ ਆਪਦੀ ਉਹ ਪੁਰਾਣੀ ਹਿਸਟਰੀ ਸਾਂਭਣ ਦੀ ਟਰਾਈ ਕੀਤੀ ਆ। ਥੋੜ੍ਹਾ ਜਿਹਾ ਦੇਖਣ ਨੂੰ ਡਰਾਵਣਾ ਜ਼ਰੂਰ ਲੱਗਦਾ ਆ ਤੇ ਪਰ ਠੀਕ ਹੈ, ਇਹ ਵੀ ਇੱਕ ਪੱਖ ਹੈ ਹਿਸਟਰੀ ਦਾ ਜਿਹੜਾ ਆਪਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਫਿਰ ਅੱਗੇ ਆਇਆ ਮੈਂ ਜੌਨਸਟਾਊਨ ਦੇ ਥੋੜ੍ਹਾ ਜਿਹਾ ਬਾਹਰ ਬਾਹਰ ਮੈਂ ਪਿਕਅਪ ਕੀਤੀ ਤੇ ਕਰੀਬ ਇਹਨਾਂ ਨੇ ਘੰਟਾ ਕੁ ਲਾਇਆ ਤੇ ਫਿਰ ਮੈਂ ਜੀ ਚਾਲਾ ਪਾਤਾ ਵਿਨੀਪੈਗ ਨੂੰ।
ਵਿਨੀਪੈਗ ਆਉਣ ਦਾ ਮੇਰਾ ਇੱਕ ਇਸ ਕਰਕੇ ਵੀ ਬੜਾ ਦਿਲ ਸੀਗਾ ਕਿਉਂਕਿ ਮੇਰਾ ਉੱਥੇ ਪਰਿਵਾਰ ਰਹਿੰਦਾ ਹੈ, ਮੇਰੇ ਨਾਨਕੇ ਨੇ ਵਿਨੀਪੈਗ ਦੇ ਵਿੱਚ, ਅਤੇ ਮੈਂ ਆਪਦੇ ਪਰਿਵਾਰ ਨੂੰ ਕਾਫੀ ਟਾਈਮ ਹੋ ਗਿਆ ਸੀ ਮੈਂ ਮਿਲਿਆ ਨਹੀਂ, ਕਿਉਂਕਿ ਮੈਂ ਪੀ ਆਰ ਦੇ ਲਈ ਨਿਕਲਿਆ ਅਤੇ ਅੱਜ ਮੈਂ ਉਹਨਾਂ ਨੂੰ ਸਰਪ੍ਰਾਈਜ਼ ਦੇਣ ਲਈ ਆਇਆ ਹਾਂ। ਤੁਸੀਂ ਅਕਸਰ ਇਹ ਤਾਂ ਜ਼ਰੂਰ ਸੁਣਿਆ ਹੋਣਾ ਕਿ ਜਿਹੜੇ ਗੋਰੇ ਆ ਉਹ ਸ਼ੌਕੀਨ ਨੇ ਟਰੱਕਾਂ ਦੇ, ਪਰ ਕੁਛ ਕੁ ਗੋਰੇ ਇੰਨੇ ਜ਼ਿਆਦਾ ਸ਼ੌਕੀਨ ਹੁੰਦੇ ਨੇ ਕਿ ਉਹ ਆਪਦੇ ਟਰੱਕ ਦੇ ਪਿੱਛੇ ਹੀ ਬੈੱਡ ਅਤੇ ਕਿਚਨ ਅਤੇ ਬਾਥਰੂਮ ਉਹ ਅੱਡ ਤੋਂ ਬਣਾ ਲੈਂਦੇ ਨੇ ਅਤੇ ਉਹ ਆਪਦੀ ਸਾਰੀ ਜ਼ਿੰਦਗੀ ਫਿਰ ਉਹ ਟਰੱਕ ਦੇ ਵਿੱਚ ਹੀ ਰਹਿ ਕੇ ਕੱਢਦੇ ਨੇ ਅਤੇ ਆਪਦੇ ਨਾਲ ਉਹ ਫੈਮਿਲੀ ਅਤੇ ਕੁੱਤੇ ਵੀ ਰੱਖਦੇ ਨੇ। ਤਾਂ ਇਹ ਗੋਰੇ ਇੱਥੇ ਕਾਫੀ ਮਸ਼ਹੂਰ ਨੇ, ਇਹ ਆਪਦੇ ਫਿਰ ਸ਼ੋਅ ਸ਼ੂ ਵੀ ਕਰਾਉਂਦੇ ਨੇ ਜਿਨ੍ਹਾਂ 'ਚ ਆਪਦੇ ਟਰੱਕ ਨੂੰ ਲੈ ਕੇ ਜਾਂਦੇ ਨੇ। ਅਤੇ ਇਹ ਵੀ ਆ ਇੱਥੋਂ ਦੀ ਟਰੱਕਿੰਗ ਦੀ ਲਾਈਫ ਇੰਡੀਆ ਦੀ ਲਾਈਫ ਨਾਲੋਂ ਕਾਫੀ ਵਧੀਆ ਵੀ ਆ ਅਤੇ ਵੱਖਰੀ ਤਾਂ ਜ਼ਰੂਰ ਹੈਗੀ ਹੈਗੀ ਆ। ਅਮਰੀਕਾ ਦੇ ਲੋਕਾਂ ਨੂੰ ਇੱਕ ਚੀਜ਼ ਨਾਲ ਹੋਰ ਬੜਾ ਪਿਆਰ ਹੋਇਆ, ਇਹਨਾਂ ਦੇ ਝੰਡੇ ਨਾਲ। ਇਹਨਾਂ ਦੇ ਝੰਡੇ ਦਾ ਸਾਈਜ਼ ਬੜਾ ਹੀ ਆਪਣੇ ਪੰਜਾਬ ਦੇ ਘਰਾਂ ਦੇ ਜਿੱਡਾ ਮੈਂ ਇੱਥੇ ਝੰਡਿਆਂ ਦਾ ਸਾਈਜ਼ ਵੀ ਦੇਖਿਆ ਆ, ਤਾਂ ਐਡਾ ਐਡਾ ਇਹ ਝੰਡੇ ਨੂੰ ਵਧਾ ਵਧਾ ਕੇ ਦਿਖਾਉਂਦੇ ਨੇ। ਉਹਦਾ ਕਿਤੇ ਨਾ ਕਿਤੇ ਇਹ ਉਹਦੇ ਪਿੱਛੇ ਇੱਕ ਰਾਜ਼ ਛੁਪਿਆ ਹੋਇਆ, ਕਿਉਂਕਿ ਇਹ ਮੰਨਦੇ ਆ ਕਿ ਜਿਵੇਂ ਸਰਤਾਜ ਦਾ ਗਾਣਾ ਹੈ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਅਤੇ ਇਹ ਕਹਿੰਦੇ ਅਸੀਂ ਇਹ ਮੁਲਕ ਜਿੱਤਿਆ ਤਾਂ ਅਸੀਂ ਝੰਡਾ ਲਾ ਕੇ ਅਤੇ ਇਹ ਅਸੀਂ ਸਾਰੀ ਦੁਨੀਆ ਨੂੰ ਦੱਸਾਂਗੇ ਕਿ ਹਾਂਜੀ ਕਿ ਅਸੀਂ ਇਹ ਦੁਨੀਆ ਨੂੰ ਜਿੱਤ ਕੇ ਰੱਖਿਆ। ਆਹ ਹੁੰਦੀ ਆ ਜੀ ਸਕੇਲਾਂ ਇਲੀਨੋਇਸ ਦੀਆਂ। ਇਹ ਸਾਨੂੰ ਸਕੇਲ ਦੇ ਅੰਦਰ ਜ਼ਰੂਰ ਵਾੜਦੇ ਆ ਪਰ ਕੰਡੇ ਦੇ ਉੱਤੇ ਨਹੀਂ ਚੜ੍ਹਾਉਂਦੇ। ਤਾਂ ਮਤਲਬ ਇਹਨਾਂ ਨੇ ਡਰਾ ਕੇ ਵੀ ਰੱਖਿਆ ਪਰ ਤੁਹਾਨੂੰ ਜਾਨੋਂ ਮਾਰਦੇ ਵੀ ਨਹੀਂ, ਉਹ ਵਾਲਾ ਕੰਮ ਆ ਇਹਨਾਂ ਦਾ। ਅਤੇ ਇੱਦਾਂ ਹੀ ਇੰਜੋਏ ਕਰਦੇ ਕੰਟਰੀ ਸਾਈਡ ਨੂੰ ਜਾ ਰਹੇ ਹਾਂ ਹੁਣ, ਕਿਉਂਕਿ ਗਰਮੀਆਂ ਸਟਾਰਟ ਹੀ ਹੋ ਰਹੀਆਂ, ਤਾਂ ਇਸ ਕਰਕੇ ਥੋੜ੍ਹਾ ਜਿਹਾ ਮੌਸਮ ਖੁਸ਼ਕ ਜਿਹਾ ਵੀ ਆ ਪਰ ਗਰਮ ਵੀ ਆ। ਤਾਂ ਜਿਵੇਂ ਮੇਰੀ ਗੱਲ ਦਾ ਕੋਈ ਬਾਹਲਾ ਸਮਝ ਨਹੀਂ ਆਉਂਦਾ, ਤਾਂ ਇਹ ਹਿਸਾਬ ਨਾਲ ਮੌਸਮ ਦਾ ਵੀ ਕੁਛ ਬਾਹਲਾ ਸਮਝ ਨਹੀਂ ਇੱਥੇ ਆਉਂਦਾ ਨਹੀਂ। ਅਤੇ ਇਸ ਮੌਸਮ ਦੇ ਵਿੱਚ ਜਿਹੜੇ ਹਿਰਨ ਆ ਉਹ ਕਾਫੀ ਰੋਡਾਂ ਦੇ ਉੱਤੇ ਆ ਜਾਂਦੇ।
ਉਹਨੂੰ ਲਾਈਟਾਂ ਮਾਰ ਰਿਹਾ, ਉਹਨੂੰ ਲਾਈਟਾਂ ਮਾਰ ਰਿਹਾ, ਉਹਨੂੰ ਚੱਕ ਰਿਹਾ। ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਜਿੰਨੀਆਂ ਗੱਡੀਆਂ ਆ ਰਹੀਆਂ ਉਹਨੂੰ ਲਾਈਟਾਂ ਮਾਰ ਰਹੀਆਂ। ਜਿੰਨੀਆਂ ਗੱਡੀਆਂ ਆ ਰਹੀਆਂ ਬਾਬਾ, ਉਹਨੂੰ ਲਾਈਟਾਂ ਮਾਰ ਰਹੀਆਂ ਓਏ। ਉਹ ਗੱਡੀ, ਹਾਂ, ਉਹਨੇ ਹਾਰ ਨਹੀਂ, ਹਾਂ, ਹੁਣ ਕੀਤੀ ਉਹਨੇ, ਹੁਣ ਕੀਤੀ ਆ।
ਵਿਨੀਪੈਗ ਆਉਣ ਦਾ ਮੇਰਾ ਇੱਕ ਇਸ ਕਰਕੇ ਵੀ ਬੜਾ ਦਿਲ ਸੀਗਾ ਕਿਉਂਕਿ ਮੇਰਾ ਉੱਥੇ ਪਰਿਵਾਰ ਰਹਿੰਦਾ ਹੈ, ਮੇਰੇ ਨਾਨਕੇ ਨੇ ਵਿਨੀਪੈਗ ਦੇ ਵਿੱਚ, ਅਤੇ ਮੈਂ ਆਪਦੇ ਪਰਿਵਾਰ ਨੂੰ ਕਾਫੀ ਟਾਈਮ ਹੋ ਗਿਆ ਸੀ ਮੈਂ ਮਿਲਿਆ ਨਹੀਂ, ਕਿਉਂਕਿ ਮੈਂ ਪੀ ਆਰ ਦੇ ਲਈ ਨਿਕਲਿਆ ਅਤੇ ਅੱਜ ਮੈਂ ਉਹਨਾਂ ਨੂੰ ਸਰਪ੍ਰਾਈਜ਼ ਦੇਣ ਲਈ ਆਇਆ ਹਾਂ ਵਿਨੀਪੈਗ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਮੰਮੀ?
ਵਧੀਆ ਬਹੁਤ ਚੱਲ।
ਓਏ
ਬੁਖਾਰ ਜਿਹਾ ਆ। ਮੈਂ ਕਿਹਾ ਮੈਂ ਆ ਕੇ ਰੋਟੀ ਬਣਾਵਾਂ। ਮੈਂ ਕਿਹਾ ਭਾਬੀ ਅੱਜ ਸਾਜਰੇ ਹੀ ਆ ਗਈ। ਕੌਣ ਆ ਗਿਆ?
ਚਲੋ।
ਕਰੀਬ ਇੱਕ ਸਵਾ ਇੱਕ ਸਾਲ ਹੋ ਗਿਆ ਸੀ ਮੈਂ ਆਪਦੀ ਭਤੀਜੀ ਨੂੰ ਨਹੀਂ ਮਿਲਿਆ, ਤਾਂ ਮੈਂ ਉਹਨੂੰ ਕਿਹਾ ਕਿ ਕਿਉਂ ਨਾ ਤੂੰ ਚਾਚੇ ਨਾਲ ਚੱਲ ਅਤੇ ਤੈਨੂੰ ਅੱਜ ਸ਼ਹਿਰ ਦੀ ਗੇੜੀ ਮਰਵਾ ਕੇ ਲਿਆਉਣਾ।
ਆਜੋ ਆਜੋ, ਬੈਠੋ।
ਅਤੇ ਬਾਹਰ ਜਾਣ ਨੂੰ ਮੇਰੀ ਭਤੀਜੀ ਪੂਰੀ ਤਿਆਰ ਬਰ ਤਿਆਰ ਰਹਿੰਦੀ ਆ, ਅਤੇ ਇਹਨੂੰ ਐਂ ਹੁੰਦਾ ਕਿ ਮੈਨੂੰ ਬਸ ਅੱਗੇ ਬਿਠਾ ਲਾ, ਅਤੇ ਇਹਨੂੰ ਧੱਕੇ ਨਾਲ ਹੀ ਫਿਰ ਪਿਛਲੀ ਸੀਟਾਂ ਦੇ ਉੱਤੇ ਬਿਠਾਉਣਾ ਪੈਂਦਾ।
ਚਲੋ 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 ਚਲੋ, ਬਹਿ ਜਾਓ ਬਹਿ ਜਾਓ ਬਹਿ ਜਾਓ ਪੁੱਤ, ਬਹਿ ਜਾਓ। ਇਹ ਸੀਟ ਆ ਤੁਹਾਡੀ, ਸੀਟ ਤੇ ਬਹਿਣਾ ਤੁਸੀਂ। ਰੈਡੀ ਆ? ਚੱਲ ਗਏ? ਓਕੇ, ਫਰਾਈਆਂ ਕੱਢ ਲੀਆਂ? ਓਕੇ।
ਹੁਣ ਇਸ ਟਾਈਮ ਮੇਰੇ ਵੱਡੇ ਭਾਈ ਉਹ ਕੰਮ 'ਤੇ ਨੇ, ਅਤੇ ਮੈਂ ਸੋਚਿਆ ਕਿ ਬਈ ਉਹਨਾਂ ਨੂੰ ਵੀ ਕੰਮ ਦੇ ਉੱਤੇ ਸਰਪ੍ਰਾਈਜ਼ ਦੇਵਾਂਗੇ। ਅਤੇ ਹੁਣ ਸਾਡਾ ਮੂਡ ਬਣਿਆ ਕਿ ਕਿਉਂ ਨਾ ਆਪਾਂ ਗਨ ਰੇਂਜ ਚੱਲੀਏ ਸ਼ੂਟਿੰਗ ਕਰਨ।
Yeah. Azaad. Yeah. Yeah. ਪਾਲੀ ਬੈਠੇ ਲੋਕ ਜਿਹੜੇ ਵਹਿਮ ਕੱਢਾਂ ਮਨ ਚੋਂ, ਬੱਤੀ ਬਾਰ ਕਲਮ ਚੋਂ, ਬੱਤੀ ਬੋਰ ਗੰਨ ਚੋਂ, ਇੱਕ ਚੀਰੇ ਛਾਤੀ ਦੂਜਾ ਸੇਕ ਕੱਢੇ ਕੰਨ ਚੋਂ। ਬੱਤੀ ਬਾਰ ਕਲਮ ਚੋਂ, ਬੱਤੀ ਬੋਰ ਗੰਨ ਚੋਂ, ਪਾਲੀ ਬੈਠੇ ਲੋਕ ਜਿਹੜੇ ਵਹਿਮ ਕੱਢਾਂ ਮਨ ਚੋਂ, ਬੱਤੀ ਬਾਰ ਕਲਮ ਚੋਂ, ਬੱਤੀ ਬੋਰ ਗੰਨ ਚੋਂ, ਇੱਕ ਚੀਰੇ ਛਾਤੀ ਦੂਜਾ ਸੇਕ ਕੱਢੇ ਕੰਨ ਚੋਂ, ਬੱਤੀ ਬਾਰ ਕਲਮ ਚੋਂ, ਬੱਤੀ ਬੋਰ ਗੰਨ ਚੋਂ। ਜ਼ਿੰਦਗੀ ਆ ਸੱਟੇਬਾਜ਼ੀ, ਹੋਵੇ ਨਾ ਕੋਈ ਰਾਜ਼ੀ, ਚਾਹੇ ਮੂਹਰੇ ਆਵੇ ਗੰਨ ਕਹੇ ਜੋ ਵੀ ਸਾਲਾ ਖਾਜੀ।
ਨਾ ਮੇਰੇ ਬਿਨਾ ਚੁੱਪ ਫਰਦ ਕਿਹੜੀ ਛਾਤੀਆਂ ਦੀ ਸਾਡੇ ਖੜੋਤੀ ਉਹ Santali. ਮੇਰੇ ਦੁਸ਼ਮਣਾਂ ਨੇ ਬੰਦੇ ਸੱਦ ਰੱਖੇ ਕਹਿਣ ਚਾਲੀ ਲੱਗੇ ਇਕੱਠੇ ਉਹ ਪੰਜਾਹ ਲੰਡੂਆਂ ਨੂੰ ਤੱਕੀ ਕਾਲੀ ਚੰਨੇ ਫੈਰਾਂ ਉੱਤੇ ਫੈਰ ਸੁਰਖ ਲਾਲ ਹੋ ਗਈ ਨਾਲੀ। ਗਾਹ ਪੈਂਦਾ ਸਟਰੀਟਾਂ ਤੇ ਰੈਪ ਚੱਲਣ ਬੀਟਾਂ ਤੇ, ਨਵਾਂ ਇਹ ਤਰੀਕਾ ਲੱਕ ਤੋੜ ਤੇ ਮੈਂ ਰੀਤਾਂ ਦੇ ਲਿਖਣ ਨੂੰ ਵਾਂਗ ਮੇਰੇ ਫਿਰਨ ਕਈ ਵੀਕਾਂ ਦੇ ਵਰਸ ਮੇਰੇ ਚੱਲਣ ਹਵਾਰਾਂ ਜਿਉਂ ਤਰੀਕਾਂ ਤੇ।
ਚਲੋ ਜੀ।
ਨਿੱਤ ਨਵੇਂ ਪੰਗਿਆਂ 'ਚ ਫਸੇ ਰਹਿਣ ਨਾ ਸਾਡੇ, ਮੌਤ ਨੂੰ ਬੁਲਾਉਣ ਵੈਰੀਆਂ ਦੇ ਘਰ ਕਾਂ ਸਾਡੇ। ਕਾਂਡ ਹੋ ਜੇ ਪਤਾ ਨਹੀਂ ਕਿਸੇ ਨੂੰ ਰੀਅਲ ਨਾ ਸਾਡੇ, ਲੱਭੇ ਤੂੰ ਮੋਹਾਲੀ ਪਰ ਪਿੰਡ ਨੂੰ ਪਰਾਂ ਸਾਡੇ।